ਸਾਡੇ ਤੇ ਅਨੰਦਪੁਰ ਸਾਹਿਬ ਨੂੰ ਜਾਂਦੇ ਤਾਸ਼ ਖੇਡਦੇ ਜਾਂਦੇ ਟਰਾਲੀਆਂ 'ਚ। ਮੈਨੂੰ ਪਹਿਲਾਂ ਪਤਾ ਵੀ ਇਹ ਕਈਆਂ ਨੂੰ ਗੱਲਾਂ ਚੁਭਣੀਆਂ ਬਹੁਤ ਹੈ, ਪਰ ਚੁਭਣੀਆਂ ਚਾਹੀਦੀਆਂ ਵੀ ਜੇ ਤੁਸੀਂ ਹੁਣ ਬੁਲਾਇਆ ਭਾਈ। ਤੇ ਅਸੀਂ ਸਾਹਿਤ ਤੋਂ, ਸਾਨੂੰ ਤਾਂ ਸਾਡੇ ਤੇ ਸਰਾਣੇ ਐਡਾ ਤਗੜਾ ਖਜ਼ਾਨਾ ਪਿਆ, ਅਸੀਂ ਪੜਨ ਵਿਚਾਰਨ ਤੋਂ ਗਿਆਨ ਗੁਰੂ ਕਹਿਣ ਵਾਲੇ ਅਸੀਂ ਬੰਦੇ ਅੱਜ ਦੇਹਾਂ ਦੀ ਪੂਜਾ ਕਰਦੇ ਪਏ ਆ, ਸ਼ਖਸੀ ਪੂਜਾ ਕਰਦੇ ਪਏ ਆ। ਜੇ ਸਾਡੇ 'ਚ ਗਿਰਾਵਟ ਆਈ ਹੈ, ਜੇ ਸਭ ਤੋਂ ਅਸੀਂ ਮੋਹਰੀ ਹੋ ਕੇ ਕਰਮ ਕਾਂਡ ਨਿਭਾ ਰਹੇ ਆ, ਤੇ ਕਿਤੇ ਨਾ ਕਿਤੇ ਸਾਡੇ ਘਰਾਂ 'ਚੋਂ ਬਾਣੀ ਮਨਫੀ ਹੋਈ ਹੈ, ਬਾਣੀ ਦੀ ਵਿਚਾਰ ਚਲੀ ਗਈ। ਕਦੀ ਸਮਾਂ ਸੀ ਸਵੇਰੇ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਆਪਣੀ ਧੀ ਨੂੰ ਜਦੋਂ ਤੋਰਦੇ ਨੇ, ਉੱਥੇ ਤਵਾਰੀਖ ਦੇ ਪੰਨਿਆਂ ਤੇ ਲਿਖਿਆ, ਧੀ ਨੇ ਕਿਹਾ ਪਿਤਾ ਨੂੰ, ਪਿਤਾ ਜੀ ਮੇਰੇ ਤੁਹਾਡੇ ਨਾਲ ਦੋ ਰਿਸ਼ਤੇ ਨੇ, ਇੱਕ ਤੇ ਤੁਹਾਡੇ ਘਰ ਜਨਮ ਲੈਣ ਕਰਕੇ ਮੈਂ ਤੁਹਾਡੀ ਧੀ ਆ, ਇੱਕ ਤੁਹਾਡੇ ਕੋਲ ਸਿੱਖਿਆ ਲੈਣ।